ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਵਾਲਿਆਂ ਨੂੰ ਤੇ YouTube ਵਾਲਿਆਂ ਨੂੰ। ਆਪਾਂ ਲੈ ਕੇ ਆਏ ਵੀਰੇ ਅੱਜ ਤਿੰਨ ਚੀਜ਼ਾਂ, ਤੇ ਅੱਗੇ ਅੱਗੇ ਵੇਖੋ ਕੀ ਕੀ ਤਿੰਨ ਚੀਜ਼ਾਂ। ਵੀਰੇ ਜੀਪ ਆ, ਬਹੁਤ ਵਧੀਆ ਜੀਪ ਆ, ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਲਓ। ਨਵੀਂ ਤਿਆਰ ਕੀਤੀ ਆ ਬਿਲਕੁਲ, ਸਾਰਾ ਕੰਮ ਹੋਇਆ ਵਾ ਵੀਰਾਂ ਦਾ, ਓਕੇ ਜਮਾਂ ਜੀਪ ਆ। ਬਿਲਕੁਲ ਨਵੇਂ ਟਾਇਰ ਆ, ਰੰਗ ਨਵਾਂ ਹੋਇਆ ਵਾ ਬਿਲਕੁਲ। ਤੇ ਇਹ ਹੈਗੀ ਆ 96 ਮਾਡਲ ਆ, 96 ਮਾਡਲ ਆ ਤੇ 2025 ਤਾਈਂ ਪਾਸ ਆ ਇਹਦੀ। ਬਹੁਤ ਵਧੀਆ ਗੱਡੀ ਹੈ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਸੰਪਰਕ ਕਰ ਲਓ। ਬਿਲਕੁਲ ਸਾਰਾ ਕੰਮ ਹੋਇਆ, ਇੰਜਣ ਗੇਅਰ ਦਾ, ਹਿੱਸੇ ਦਾ ਸਾਰਾ ਕੁਝ ਓਕੇ ਆ। ਮਗਰਲੇ ਹਿੱਸੇ ਦਾ, ਮੂਹਰਲੇ ਹਿੱਸੇ ਦਾ, ਗੇਅਰ ਦਾ ਸਾਰਾ ਕੰਮ ਹੋਇਆ ਵਾ। ਸਾਰਾ ਸਮਾਨ ਨਵੇਂ ਮਾਡਲ ਦਾ ਲੱਗਿਆ, ਬਿਲਕੁਲ ਨਵਾਂ ਕੱਪੜਾ ਲੱਗਿਆ ਵੀਰਾਂ ਦਾ। ਇਹਦਾ ਮੰਗਦਾ ਵੀਰ 2 ਲੱਖ ਤੇ ਇੱਕ, ਸੌਰੀ, 1,72,000 ਰੁਪਈਆ ਮੰਗਦਾ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। 1,72,000 ਰੁਪਈਆ ਮੰਗਦਾ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂ। ਵੀਰੇ ਟਰੈਕਟਰ ਆ ਜੌਂਡੀਅਰ 5050 DI, John Deere DI 5050। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। ਬਹੁਤ ਵਧੀਆ ਟਰੈਕਟਰ ਆ। ਤੇ ਇਹ ਹੈਗਾ 14 ਮਾਡਲ ਆ ਤੇ 4.5 ਲੱਖ ਰੁਪਈਆ ਮੰਗਦੇ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦੇਣਗੇ। ਬਿਲਕੁਲ ਨਵੇਂ ਟਾਇਰ ਆ ਤੇ ਕੋਕਾ ਪੀਸ ਟਰੈਕਟਰ ਆ, ਸੁੱਕਾ ਪਿਆ, ਕਿਤੋਂ ਲੀਕ ਨਹੀਂ। ਇੱਕ ਹੱਥ ਵੀਰ ਤੇ ਚੱਲਿਆ ਵਾ ਕੁੱਲ ਤੇ ਸਿਰਫ 10 ਕਿੱਲਿਆਂ ਦੀ ਵਾਹੀ ਦੀ, ਬਹੁਤ ਘੱਟ ਟਰੈਕਟਰ ਚੱਲਿਆ ਵਾ। ਨਵੇਂ ਟਾਇਰ ਆ ਬਿਲਕੁਲ, 2014 ਮਾਡਲ ਆ, 4.5 ਲੱਖ ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ ਕੋਕਾ ਪੀਸ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। ਇੱਕ ਤੁਹਾਨੂੰ ਮੈਂ ਵੀਰੇ ਹੋਰ ਗੱਲ ਦੱਸਦਾ, ਇੱਕ ਟਰੈਕਟਰ ਗਾਂਹ ਹੋਰ ਆ ਤੇ ਇੱਕੋ ਹੀ ਨੰਬਰ ਆ ਦੋ ਟਰੈਕਟਰਾਂ ਵੀਰਾਂ ਦਾ। ਇਹ ਦੋ ਟਰੈਕਟਰ ਦਾ ਇੱਕੋ ਹੀ ਨੰਬਰ ਆ। ਜੇ ਕਿਸੇ ਵੀਰ ਭਾਈ ਨੇ ਲਾਉਣਾ ਹੋਵੇ, ਇੱਕ ਟਰੈਕਟਰ ਹੋਰ ਆ ਤੇ ਇੱਕ ਇਹ ਆ, ਤੇ ਦੋਵਾਂ ਦੀ ਵੀਡੀਓ ਇਕੱਠੀ ਜੋੜਾਂਗੇ ਆਪਾਂ। ਤੇ ਇੱਕੇ ਜ਼ਿਮੀਂਦਾਰ ਭਾਈ ਕੋਲੇ ਆ ਦੋਵੇਂ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣੇ ਆ, ਇਹ ਵੀਰਾਂ ਨਾਲ ਸੰਪਰਕ ਕਰ ਲਓ। ਕੋਕਾ ਪੀਸ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। ਤੇ 5050 ਜੌਂਡੀਅਰ DI। ਤੇ ਇਹ ਵੀਰੋ ਮੈਂ 55, ਅਰਜਨ 55 ਤੇ DI, DI ਅਰਜ 55। ਤੇ ਇਹ ਹੈਗਾ 19 ਮਾਡਲ ਆ, ਬਹੁਤ ਵਧੀਆ ਟਰੈਕਟਰ ਆ, ਬਹੁਤ ਘੱਟ ਚੱਲਿਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਤੇ ਇਹਦਾ ਮੈਂ 19 ਮਾਡਲ ਆ, ਇਹਦਾ ਮੰਗਦੇ ਆ 5,35,000, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਟਰੈਕਟਰ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਬਹੁਤ ਘੱਟ ਟਰੈਕਟਰ ਸਾਫ਼ ਪਿਆ ਬਿਲਕੁਲ, ਬਹੁਤ ਘੱਟ ਚੱਲਿਆ ਵਾ ਤੇ ਸਿਰਫ 1800 ਘੰਟਾ ਚੱਲਿਆ ਵਾ ਟਰੈਕਟਰ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਤੇ ਜਮਾਂ ਸਾਫ਼, ਨਾਲ ਦੇ ਟਾਇਰ ਆ, ਸਾਰਾ ਕੁਝ ਨਾਲ ਦਾ, ਤੇ ਕਿਤੋਂ ਰੰਗ ਦਾਗੀ ਨਹੀਂ, ਕੁਛ ਨਹੀਂ। ਤੇ ਸਾਰੀ ਜਾਣਕਾਰੀ ਲੈਣੀ ਆ ਵੀਰ ਨਾਲ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰੇ।